ਆਪਾਂ ਆ ਗਏ ਦੇਖੋ ਹੁਣ ਬਾੜੀ 'ਚ। ਇੱਥੇ ਪਹਿਲਾਂ ਆਪਾਂ ਨੇ ਬੀਜੀ ਸੀ ਸੌਂਫ, ਤੇ ਸੌਂਫ ਨੂੰ ਦੇਖੋ ਆਪਾਂ ਨੇ ਪੱਟ ਲਿਆ। ਉਹ ਵੀ ਆਪਾਂ ਦੇਖੋ ਵੀਡੀਓ ਪਾਵਾਂਗੇ ਸੌਂਫ ਵਾਲੀ, ਵੀ ਕਿੰਨੀ ਆਪਾਂ ਨੇ ਸੌਂਫ ਦਾ ਬੀਜ ਪਾਇਆ ਸੀ ਤੇ ਕਿੰਨੀ ਆਪਾਂ ਨੂੰ ਸੌਂਫ ਸਾਰੀ ਇਹ ਨਿਕਲੀ ਹੈਗੀ। ਤੇ ਉਸ ਤੋਂ ਬਾਅਦ ਦੇਖੋ ਇਹ 'ਚ ਆਪਾਂ ਨੇ ਪਾਤੀ ਤੂੜੀ। ਤੂੜੀ ਪਾ ਕੇ ਨਾ ਉੱਤੇ ਸਮਝ ਲਓ ਪਹਿਲਾਂ ਵੱਟਾਂ ਸੀ, ਵੱਟਾਂ ਤਾਂ ਮਜੁੱਕਰੀ ਪਈਆਂ ਨੇ, ਫਿਰ ਤੂੜੀ ਪਾਤੀ ਸੀ। ਤੂੜੀ ਪਾ ਕੇ ਦੇਖੋ ਇਹਨੂੰ ਆਪਾਂ ਗੁੱਡਾਂਗੇ ਸਮਾਰ ਕੇ, ਵੀ ਥੋਂ ਨੂੰ ਆਪਾਂ ਨੇ ਇਹਨੂੰ ਪੋਲਾ ਕਰਨਾ ਬਿਲਕੁਲ। ਤੇ ਉਦੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬੀਜਾਂਗੇ ਹਲਦੀ। ਜਿਹੜੀ ਹਲਦੀ ਲਾਉਣੀ ਆ, ਹਲਦੀ ਆਪਾਂ ਪਹਿਲੀ ਵਾਰੀ ਲਾ ਰਹੇ ਹਾਂ। ਸੁਣਿਆ ਤਾਂ ਬਹੁਤ ਵਾਰੀ ਹੈ ਵੀ ਹਲਦੀ ਹੋ ਜਾਂਦੀ ਹੈਗੀ ਲਾਏ ਤੋਂ, ਤੇ ਇਹ ਆਪਾਂ ਦੇਖੋ ਹੁਣ ਟਰਾਈ ਕਰਕੇ ਦੇਖਾਂਗੇ ਵੀ ਹਲਦੀ ਕਿਵੇਂ ਹੁੰਦੀ ਹੈਗੀ। ਤੇ ਇਹ ਫਿਰ ਪਹਿਲਾਂ ਆਪਾਂ ਚੰਗੀ ਤਰ੍ਹਾਂ ਦੇਖੋ ਥਾਂ ਨੂੰ ਪੱਟ ਲੈਣਾ, ਪੱਟ ਕੇ ਪੋਲਾ ਕਰ ਲੈਣਾ। ਤੇ ਇਹਦੇ ਵਿੱਚ ਪਹਿਲਾਂ ਰੂੜੀ ਵਾਲੀ ਰੇਹ ਵੀ ਆਪਾਂ ਨੇ ਪਾਈ ਸੀ, ਉਹ ਵੀ ਪਹਿਲਾਂ ਵੱਧ ਪੈ ਗਈ ਥੋੜ੍ਹੀ ਜਿਹੀ ਰੂੜੀ ਵਾਲੀ ਰੇਹ, ਐਤਕੀਂ ਆਪਾਂ ਥੋੜ੍ਹੀ ਜਿਹੀ ਘੱਟ ਹੀ ਪਾਈ ਹੈਗੀ। ਉਹ ਵੀ ਆਪਾਂ ਨੇ ਇਹਦੇ ਉੱਤੇ ਛਾਣਾ ਜਿਹਾ ਦੇਤਾ ਸੀ ਰੇਹ ਦਾ। ਉਹ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਦੇਖੋ ਇਹਨੂੰ ਪੱਟਾਂਗੇ। ਪੱਟ ਕੇ ਬਿਲਕੁਲ ਆਪਾਂ ਇਹਨੂੰ ਪੋਲਾ ਕਰ ਲੈਣਾ ਥਾਂ ਨੂੰ। ਜੇ ਮਿੱਟੀ ਬਹੁਤ ਜ਼ਿਆਦਾ ਕਾਡੀ ਆ ਤਾਂ ਪਹਿਲਾਂ ਤੁਸੀਂ ਇਹਨੂੰ ਪਾਣੀ ਲਾ ਦਿਓ। ਪਾਣੀ ਲਾ ਕੇ ਦੇਖੋ ਫੇਰ ਤੁਸੀਂ ਪੁੱਟ ਲਓ। ਜੇ ਕਈ ਵਾਰ ਮਿੱਟੀ ਕਾਡੀ ਹੁੰਦੀ ਹੈ ਨਾ, ਆਪਾਂ ਤੋਂ ਪੱਟੀ ਨਹੀਂ ਜਾਂਦੀ, ਤਾਂ ਇਹ ਵਧੀਆ ਤਰੀਕਾ ਆਪਾਂ ਪਾਣੀ ਲਾ ਦਿਓ। ਪਾਣੀ ਲਾ ਕੇ ਮਿੱਟੀ ਪੋਲੀ ਹੋ ਜਾਂਦੀ, ਫਿਰ ਆਪਾਂ ਸਾਰੇ ਨੂੰ ਪੱਟ ਦਿਓ। ਇਹ ਵੀ ਦੇਖੋ ਸਾਰੇ ਨੂੰ ਆਪਾਂ ਪਹਿਲਾਂ ਵੱਟਾਂ ਜਿਹੜੀਆਂ ਪੁਰਾਣੀਆਂ ਬਣੀਆਂ ਹੋਈਆਂ ਨੇ ਉਹਨੂੰ ਢਾਹ ਦਾਂਗੇ। ਢਾਹ ਕੇ ਚੰਗੀ ਤਰ੍ਹਾਂ ਦੇਖੋ ਜਿਹੜੀ ਆਪਾਂ ਨੇ ਤੂੜੀ, ਗਲੀ ਹੋਈ ਤੂੜੀ ਪਾਈ ਆਪਾਂ ਨੇ, ਜਿਹੜੀ ਗਲੀ ਹੋਈ ਤੂੜੀ ਆ ਉਹਨੂੰ ਆਪਾਂ ਸਾਰੇ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਆਪਾਂ ਨੂੰ ਵੀ ਐਂ ਲੱਗਦਾ ਵੀ ਇੱਕ ਵਾਰੀ ਆਪਾਂ ਵੀ ਟਰਾਈ ਕਰਕੇ ਦੇਖੀਏ ਵੀ ਹਲਦੀ ਲੱਗਦੀ ਹੈ ਜਾਂ ਨਹੀਂ, ਕਿਉਂਕਿ ਆਪਣੇ ਕੋਲ ਥਾਂ ਹੈਗਾ ਗਾ ਵਾਧੂ। ਤੇ ਇਸ ਕਰਕੇ ਦੇਖੋ ਹੁਣ ਆਪਾਂ ਸਾਰੇ ਨੂੰ ਗੁੱਡ ਲਾਂਗੇ। ਗੁੱਡ ਕੇ ਚੰਗੀ ਤਰ੍ਹਾਂ ਫਿਰ ਆਪਾਂ ਦੇਖੋ ਇਹਦੀਆਂ ਵੱਟਾਂ ਬਣਾਵਾਂਗੇ। ਤੇ ਤੁਸੀਂ ਇਹ ਨਾ ਸੋਚਿਓ ਵੀ ਇਹ ਵੀਡੀਓ ਪਾਉਣ ਦੇ ਮਾਰੇ ਵੀ ਇਹ ਕਰ ਰਹੇ ਹੈਗੇ, ਪਰ ਨਹੀਂ, ਇਹ ਮੈਂ ਵੀਡੀਓ ਨੂੰ ਛੱਡ ਕੇ ਵੀ ਦੇਖੋ ਇੱਦਾਂ ਹੀ ਆਪਾਂ ਜਿਹੜੀ ਬੀਜ ਬਿਜਾਈ ਉਹ ਕਰਦੇ ਰਹਿੰਦੇ ਹੈਗੇ। ਕਿਉਂਕਿ ਦੇਖੋ ਜਿਹੜੀਆਂ ਸਬਜ਼ੀਆਂ ਲਾਉਣਾ, ਸਬਜ਼ੀਆਂ ਲਾਉਣ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ। ਹਰੇ ਬਾਈ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗਦੀ ਆ। ਮੈਨੂੰ ਇੱਦਾਂ ਲੱਗਦਾ ਵੀ ਜਿੱਥੇ ਵੀ ਕੋਈ ਵਿਹਲਾ ਥਾਂ ਪਿਆ ਹੋਵੇ ਤਾਂ ਵੀ ਉੱਥੇ ਆਪਾਂ ਕੋਈ ਨਾ ਕੋਈ ਸਬਜ਼ੀ ਲਾ ਦਈਏ ਜਾਂ ਕੋਈ ਬੂਟਾ ਲਾ ਦਈਏ ਛੋਟਾ ਮੋਟਾ, ਵੀ ਉਹ ਵਧੀਆ ਲੱਗਦਾ ਗਾ ਯਾਨੀ ਕਿ। ਇਸ ਕਰਕੇ ਜਦੋਂ ਮੇਰੇ ਕੋਲ ਦੇਖੋ ਟਾਈਮ ਹੁੰਦਾ ਥੋੜ੍ਹਾ ਮੋਟਾ, ਮੈਂ ਟਾਈਮ ਕੱਢ ਕੇ ਤੇ ਇਸ ਤਰੀਕੇ ਨਾਲ ਦੇਖੋ ਫਿਰ ਆਪਾਂ ਜਿਹੜਾ ਥਾਂ ਗਾ ਸਾਰਾ ਤਿਆਰ ਕਰ ਲੈਂਦੇ ਆਂਗੇ। ਇਹ ਦੇਖੋ ਹਲਦੀ ਆ, ਇਹ ਜਿਹੜੀ ਹਲਦੀ ਆ ਕੱਚੀ ਹਲਦੀ ਆ, ਇਹ ਕੱਚੀ ਹਲਦੀ ਇਹ ਆਪਾਂ ਨੂੰ ਮਿਲ ਜਾਂਦੀ ਹੈਗੀ ਤੇ ਇਹ ਆਪਾਂ ਨੇ ਮੰਗਾ ਲਈ ਸੀਗੀ। ਹੁਣ ਦੇਖੋ ਉਸ ਤੋਂ ਬਾਅਦ ਜਦੋਂ ਆਪਾਂ ਨੇ ਵੱਟਾਂ ਸਾਰੀਆਂ ਦੇਖੋ ਬਣਾ ਲਈਆਂ, ਵੱਟਾਂ ਜਿਹੜੀ ਵੱਟ ਹੁੰਦੀ ਹੈ ਨਾ, ਇਹ ਆਮ ਵੱਟ ਨਾਲ ਥੋੜ੍ਹੀ ਜਿਹੀ ਚੌੜੀ ਬਣਾਉਣੀ ਹੁੰਦੀ ਹੈਗੀ। ਜਿਵੇਂ ਕਿ ਆਪਾਂ ਕੱਦੂ ਤੋਰੀਆਂ ਲਾਉਣੀਆਂ, ਉਹ ਵੱਟ ਨਾਲ ਥੋੜ੍ਹੀ ਜਿਹੀ ਚੌੜੀ ਵੱਟ ਹੁੰਦੀ ਹੈ ਇਹ। ਤਾਂ ਜਿਹੜੀ ਦੇਖੋ ਜਗ੍ਹਾ ਆਪਾਂ ਨੇ ਇਹਦੀ ਛੱਡਣੀ ਹੈਗੀ, ਜਿਵੇਂ ਕਿ ਕਿੰਨੀ ਕਿੰਨੀ ਦੂਰੀ 'ਤੇ ਲਾਉਣੀ ਆ, ਇਹ ਸਮਝ ਲਓ ਆਪਾਂ ਇਹਨੂੰ 5-5 ਇੰਚ, ਯਾਨੀ ਕਿ 5 ਜਾਂ 10 ਇੰਚ ਆਪਾਂ ਇੰਨੀ ਕੁ ਜਗ੍ਹਾ ਛੱਡ ਕੇ ਦੂਰੀ 'ਤੇ ਲਾਉਣੇ ਆਗੇ।
ਕਿਉਂਕਿ ਜਿਹੜਾ ਇਹਦਾ ਬੂਟਾ ਹੁੰਦਾ ਗਾ, ਇਹਦੇ ਪੱਤੇ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਚੌੜੇ ਹੁੰਦੇ ਹੈਗੇ। ਤਾਂ ਜੇ ਆਪਾਂ ਥੋੜ੍ਹਾ ਜਿਹਾ ਬਿਰਲਾ ਬਿਰਲਾ ਲਾਵਾਂਗੇ ਤਾਂ ਆਪਣਾ ਬੂਟਾ ਵੱਧ ਫੈਲੂਗਾ। ਅਤੇ ਵੈਸੇ ਤਾਂ ਇਹ ਦੇਖੋ ਉੱਗਰੇ ਤੋਂ ਹੀ ਪਤਾ ਲੱਗੂਗਾ ਵੀ ਇਹ ਉੱਗਰਦਾ ਜਾਂ ਨਾ, ਕਿਉਂਕਿ ਪਹਿਲੀ ਵਾਰ ਆਪਾਂ ਟਰਾਈ ਕਰ ਰਹੇ ਹਾਂ ਇਹ, ਪਰ ਚਾਂਸ ਹੈਗਾ ਵੀ ਇਹ ਹਲਦੀ ਹੋ ਜੂਗੀ। ਬਾਕੀ ਦੇਖੋ ਉੱਗਰੇ ਤੋਂ ਹੀ ਪਤਾ ਲੱਗਦਾ ਹੈਗਾ, ਕਈ ਵਾਰ ਬੀਜ ਇੱਦਾਂ ਦਾ ਆ ਜਾਂਦਾ ਗਾ। ਅਤੇ ਇਸ ਕਰਕੇ ਆਪਾਂ ਬੀਜ ਵੀ ਪੂਰਾ ਟਰਾਈ ਨਾਲ ਲਿਆਂਦਾ ਗਾ, ਪੂਰਾ ਵਧੀਆ, ਯਾਨੀ ਕਿ ਭਕਾਈ ਭਕੂਈ ਕਰਕੇ ਲਿਆਂਦਾ ਗਾ, ਕਿਉਂਕਿ ਦੇਖੋ ਇਹਦਾ ਬੀਜ ਵੀ ਦੇਖੋ ਛੇਤੀ ਛੇਤੀ ਮਿਲਦਾ ਨਹੀਂ ਹੈਗਾ ਵਧੀਆ। ਅਤੇ ਇਹਨੂੰ ਆਪਾਂ ਦੇਖੋ ਸਾਰੇ ਨੂੰ ਇਸ ਤਰੀਕੇ ਨਾਲ ਲਾ ਦੇਣਾ ਗਾ। ਅਤੇ ਜਦੋਂ ਲਾਉਣੇ ਆ ਊਂ ਖੈਰ ਚਾਅ ਜਿਹਾ ਤਾਂ ਬਹੁਤ ਚੜ੍ਹਦਾ ਵੀ ਹਾਂ ਵੀ ਹੋ ਜੂਗੀ, ਵੀ ਆਪਾਂ ਹਲਦੀ ਲਾਉਣੇ ਆਗੇ, ਪਰ ਚਾਹੇ ਥੋੜ੍ਹੀ ਹੋ ਜੇ ਪਰ ਹੋ ਜੇ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਕਰੀ ਹੈ ਅਤੇ ਟਾਈਮ ਹੁੰਦਾ ਨਹੀਂ। ਦੇਖੋ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਪੂਰਾ ਮੱਥਾ ਮਾਰ ਕੇ ਇੱਥੇ ਆਪਾਂ ਇਹ ਲਾ ਰਹੇ ਆਂਗੇ। ਇਹ ਸਾਰੇ 'ਚ ਆਪਾਂ ਲਾ ਦਾਂਗੇ, ਥੋੜ੍ਹੀ ਥੋੜ੍ਹੀ ਦੂਰੀ 'ਤੇ ਲਾਉਣਾ ਗਾ ਆਪਾਂ ਨੇ, ਅਤੇ ਯਾਨੀ ਕਿ ਦੋ ਕੁ ਗਿੱਠਾਂ ਛੱਡ ਕੇ ਆਈਡੀਏ ਜੇ ਨਾਲ ਇਸ ਤਰੀਕੇ ਨਾਲ ਇਹਨੂੰ ਆਪਾਂ ਦੱਬ ਦੇਣਾ ਗਾ। ਅਤੇ ਜਿਹੜੀ ਗੰਢੀ ਆਪਾਂ ਨੂੰ ਇਹ ਬੀਜ ਮਿਲੀ ਹੈ, ਖੈਰ ਬੀਜ ਇਹ ਬਹੁਤ ਵਧੀਆ ਮਿਲਿਆ ਗਾ ਇੱਕ ਵਾਰੀ ਤਾਂ। ਅਤੇ ਬਾਕੀ ਦੇਖੋ ਆਪਾਂ ਨੇ ਪਹਿਲਾਂ ਵੀ ਕਿਹਾ ਵੀ ਇਹ ਉੱਗਰੇ ਤੋਂ ਹੀ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦਾ ਉਹ ਹੈਗਾ, ਬੀਜ ਹੈਗਾ। ਅਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਜਿਹੜੀਆਂ ਸਬਜ਼ੀਆਂ ਉਹ ਹਮੇਸ਼ਾ ਆਪਾਂ ਨੂੰ ਲਾਉਂਦੇ ਰਹਿਣਾ ਚਾਹੀਦਾ, ਚਾਹੇ ਥੋੜ੍ਹੀ ਹੁੰਦੀ ਆ, ਪਰ ਆਪਾਂ ਨੂੰ ਕੋਸ਼ਿਸ਼ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਜਿਵੇਂ ਕਿ ਦੇਖੋ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਕੋਲ ਵੀ ਦੇਖੋ ਟਾਈਮ ਬਹੁਤ ਘੱਟ ਹੁੰਦਾ, ਫਿਰ ਵੀ ਦੇਖੋ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਦੇਖੋ ਇਹ ਇੱਧਰ ਲਾਉਣੇ ਆਗੇ ਬਾੜੀ 'ਚ, ਵੀ ਅੱਧਾ ਘੰਟਾ ਮਿਲ ਜੇ, 15 ਮਿੰਟ, ਜਿੰਨਾ ਵੀ ਆਪਾਂ ਨੂੰ ਟਾਈਮ ਮਿਲਦਾ ਹੈਗਾ ਉਨਾ ਆਪਾਂ ਟਾਈਮ ਇੱਥੇ ਲਾਈਏ। ਇਸ ਤਰੀਕੇ ਨਾਲ ਦੇਖੋ ਜਿਹੜੀ ਹਲਦੀ ਆ ਉਹ ਸਾਰੀ ਆਪਾਂ ਲਾ ਦੇਣੀ ਆ। ਇੱਕ ਦੂਜੀ ਸਾਈਡ ਆ ਜਗ੍ਹਾ, ਉੱਥੇ ਵੀ ਦੇਖੋ ਆਪਾਂ ਨੇ ਪਹਿਲਾਂ ਲਾਤੀ ਸੀਗੀ, ਅਤੇ ਉਦੋਂ ਬਾਅਦ ਇੱਥੇ ਥਾਂ ਠੀਕ ਕਰਨ ਵਾਲਾ ਸੀਗਾ, ਉਸ ਤੋਂ ਬਾਅਦ ਥਾਂ ਠੀਕ ਕਰਕੇ ਆ ਦੇਖੋ ਇੱਥੇ ਵੀ ਆਪਾਂ ਲਾਤੀ। ਇੱਧਰਲੀ ਸਾਈਡ ਦੇਖੋ ਹਲਦੀ ਲਾ ਕੇ ਆਪਾਂ ਨੇ ਪਾਣੀ ਵੀ ਲਾਤਾ ਸੀਗਾ, ਅਤੇ ਕਿਉਂਕਿ ਇੱਥੇ ਮੈਂ ਪਹਿਲਾਂ ਲਾਤੀ ਸੀ ਹਲਦੀ, ਇੱਧਰਲਾ ਥਾਂ ਥੋੜ੍ਹਾ ਜਿਹਾ ਰਹਿੰਦਾ ਸੀ ਹਜੇ ਕੱਚਾ, ਪਾਣੀ ਚੰਗੀ ਤਰ੍ਹਾਂ ਲਾਤਾ, ਰਮਾਤੀਆਂ ਸਮਾਰ ਕੇ। ਉਸ ਤੋਂ ਬਾਅਦ ਦੇਖੋ ਇਹਨੂੰ ਕੀ ਕਹਿੰਦੇ ਕਵਰ ਕਰਨਾ ਹੁੰਦਾ ਗਾ, ਜਿਵੇਂ ਕਿ ਜੀਰੀ ਦੀ ਪਰਾਲੀ ਹੁੰਦੀ ਉਹਦੇ ਨਾਲ ਕਵਰ ਕਰਦੇ, ਪਰ ਉਹ ਆਪਣੇ ਕੋਲੇ ਹੈ ਨਹੀਂ, ਆਪਣੇ ਕੋਲੇ ਗਲੀ ਹੋਈ ਤੂੜੀ ਪਈ ਸੀ, ਉਹਦੇ ਨਾਲ ਦੇਖੋ ਆਪਾਂ ਜਿਹੜੀਆਂ ਵੱਟਾਂ ਨੇ ਨਾ ਉਹਨੂੰ ਢੱਕ ਦਾਂਗੇ। ਵੀ ਆਪਾਂ ਨੇ ਦੇਖੋ ਇਹੀ ਸੁਣਿਆ, ਕਿਉਂਕਿ ਆਪਾਂ ਨੇ ਪਹਿਲੀ ਵਾਰੀ ਹਜੇ ਲਾ ਰਹੇ ਹਾਂ ਨਾ, ਵੀ ਇਹ ਜਿਹੜੀ ਵੱਟਾਂ ਹੁੰਦੀਆਂ ਨੇ ਊਂ ਤਾਂ ਵੈਸੇ ਛਾਂ 'ਚ ਵੀ ਬਹੁਤ ਵਧੀਆ ਹੁੰਦੀ ਆ, ਪਰ ਇੱਥੇ ਛਾਂ ਹੀ ਆ ਆਪਣੇ, ਵੀ ਇਹਨੂੰ ਸੁੱਕਣੀਆਂ ਨਹੀਂ ਚਾਹੀਦੀਆਂ ਵੱਟਾਂ, ਯਾਨੀ ਕਿ ਗਿੱਲ ਰਹਿਣੀ ਚਾਹੀਦੀ ਹੁੰਦੀ ਆ, ਕਹਿੰਦੇ ਹੁੰਦੇ ਆ ਵੱਟਾਂ ਦੇ। ਇਸ ਕਰਕੇ ਜਿਹੜੀ ਤੂੜੀ ਆ, ਤੂੜੀ ਨਾਲ ਦੇਖੋ ਮੈਂ ਸਾਰਾ ਇਹਨੂੰ ਕਵਰ ਕਰ ਦੂੰ।
ਦੋਨੇ ਸਾਈਡ ਚੰਗੀ ਤਰ੍ਹਾਂ ਦੇਖੋ ਕਵਰ ਕਰਨਾ ਗਾ, ਕਿਉਂਕਿ ਇਹ ਸੁਬਾਹ ਆਪਾਂ ਨੇ ਇੱਥੇ ਪਾਣੀ ਲਾਇਆ ਸੀ ਤੇ ਸ਼ਾਮ ਨੂੰ ਦੇਖੋ ਇਹ ਮੈਂ ਇਹਨਾਂ 'ਤੇ ਤੂੜੀ ਪਾ ਕੇ ਇਹਨੂੰ ਕਵਰ ਕਰ ਰਹੀ ਹੈਗੀ। ਪਰ ਜੇ ਕੋਈ ਵੀ ਭੈਣ ਭਾਈ ਮੇਰੀ ਵੀਡੀਓ ਦੇਖ ਰਿਹਾ ਗਾ ਤੇ ਸੁਣ ਰਿਹਾ ਗਾ, ਜੇ ਹਲਦੀ ਦੇ ਇਲਾਵਾ ਜੇ ਕੋਈ ਜਾਣਕਾਰੀ ਹੋਵੇ ਤਾਂ ਤੁਸੀਂ ਮੈਨੂੰ ਵੱਧ ਤੋਂ ਵੱਧ ਜਾਣੀ ਕਿ ਕਮੈਂਟ ਕਰਕੇ ਦੱਸਿਓ ਵੀ ਜੇ ਕੋਈ ਵੀ ਹੋਰ ਇਹਦੇ ਜਾਣੀ ਕਿ ਕੋਈ ਲਾਉਣ ਦਾ ਹੋਰ ਤਰੀਕਾ, ਵੀ ਕੋਈ ਹੋਰ ਪਾਣੀ ਕਿੰਨੇ ਚਿਰ ਬਾਅਦ ਦੇਣਾ ਗਾ, ਇਹ ਸਾਰੀਆਂ ਗੱਲਾਂ ਜੇ ਭੈਣ ਭਾਈ ਕੋਈ ਜਾਣਦਾ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਂ ਪਹਿਲੀ ਵਾਰ ਦੇਖੋ ਹਲਦੀ ਲਾਈ ਹੈ, ਕਈ ਵਾਰ ਕੋਈ ਕਮੀ ਰਹਿ ਜਾਂਦੀ ਹੈਗੀ। ਇਸ ਕਰਕੇ ਮੈਨੂੰ ਐਂ ਆ ਵੀ ਜਿਹੜੀ ਮੈਂ ਬੀਜੀ ਆ ਹਲਦੀ ਉਹ ਹੋ ਜੇ ਚੰਗੀ ਤਰ੍ਹਾਂ, ਤੇ ਕਿਉਂਕਿ ਮਿਹਨਤ ਵੀ ਆਪਾਂ ਨੇ ਇੰਨੀ ਕਰੀ ਹੈਗੀ ਵੀ ਜਿਵੇਂ ਕੋਈ ਭੈਣ ਭਾਈ ਘਰੇ ਹਲਦੀ ਲਾਉਂਦਾ ਗਾ ਤੇ ਉਹਨਾਂ ਨੂੰ ਪਤਾ ਹੁੰਦਾ ਗਾ ਵੀ ਆਪਾਂ ਨੇ ਕਿਵੇਂ ਲਾਉਣੀ ਆ, ਕਿੰਨਾ ਆਪਾਂ ਨੇ ਇਹ 'ਚ ਪਾਣੀ ਲਾਉਣਾ ਗਾ, ਠੀਕ ਆ ਜੀ। ਜਿਵੇਂ ਹੁਣ ਆਪਾਂ ਇਹਨੂੰ ਕਵਰ ਕਰ ਰਹੇ ਆਂਗੇ ਵੀ ਜਿਹੜਾ ਇਹ ਮੈਂ ਤੂੜੀ ਨਾਲ ਕਵਰ ਕੀਤਾ ਵੀ ਇਹ ਸਹੀ ਹੈਗਾ ਕਿ ਗਲਤ ਆ, ਵੀ ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿਉਂਕਿ ਮੈਨੂੰ ਵੀ ਪਤਾ ਲੱਗ ਜੇ ਮਾੜਾ ਮੋਟਾ ਵੀ ਜੇ ਮੈਂ ਕਿਤੇ ਗਲਤੀ ਕੀਤੀ ਆ ਤਾਂ ਮੈਂ ਉਹਨੂੰ ਠੀਕ ਕਰਾਂ, ਕਿਉਂਕਿ ਹਜੇ ਤਾਂ ਆਪਾਂ ਨੇ ਬੀਜੀ ਹੋਈ ਆ, ਹਜੇ ਬਹੁਤ ਟਾਈਮ ਪਿਆ ਇਹਦੇ ਉੱਗਣ 'ਚ। ਇਸ ਕਰਕੇ ਜੇ ਵੀ ਕਿਸੇ ਵੀ ਭੈਣ ਭਾਈ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਇਹ ਹੈਗੀ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਕਿਸ ਤਰ੍ਹਾਂ ਦੇਖੋ ਆਪਾਂ ਕੰਮ ਕਰਦੇ ਹਾਂ। ਸਾਰੇ ਕੰਮ ਤਾਂ ਦੇਖੋ ਸਾਰੇ ਹੀ ਕਰਦੇ ਹੈਗੇ, ਤੇ ਵੀ ਜਾਣੀ ਕਿ ਆਪਣਾ ਰੂਟੀਨ ਕਿਵੇਂ ਹੈਗਾ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੈਗਾ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਿਉਂਕਿ ਮੇਰੇ ਚੈਨਲ ਨੂੰ ਤੁਹਾਡੀ ਬਹੁਤ ਜ਼ਰੂਰਤ ਹੈਗੀ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀ ਕਮੈਂਟ ਕਰੋ, ਨਹੀਂ ਚੰਗੀ ਲੱਗਦੀ ਤਾਂ ਵੀ ਕਮੈਂਟ ਕਰਿਆ ਕਰੋ, ਕਿਉਂਕਿ ਕਮੈਂਟ